ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਜਿਵੇਂ ਕਿ ਕਈ ਵੀਡੀਓ ਤੇ ਮੇਰੀਆਂ ਤੇ ਪਹਿਲਾਂ ਵਾਲੀਆਂ ਤੇ ਕਮੈਂਟ ਆਏ ਸੀ ਕਈ ਭੈਣਾਂ ਦੇ ਕਿ ਤੁਸੀਂ ਯੂਟਿਊਬਰ ਕਿਵੇਂ ਬਣੇ ਹੋ, ਹਨਾ, ਤੁਸੀਂ YouTube ਕਿਵੇਂ ਸਟਾਰਟ ਕੀਤਾ ਸੀ, ਕਿਵੇਂ ਤੁਸੀਂ ਚੈਨਲ ਬਣਾਇਆ ਸੀ, ਹਨਾ, ਕਿੰਨੇ ਟਾਈਮ 'ਚ ਤੁਹਾਡਾ ਚੈਨਲ ਸੀ ਜਿਹੜਾ ਉਹ ਮੋਨੇਟਾਈਜ਼ ਹੋ ਗਿਆ ਸੀ, ਜਾਂ ਤੁਹਾਨੂੰ ਕਿੰਨੀ ਕਮਾਈ ਹੁੰਦੀ ਹੈ YouTube ਤੋਂ, ਤੇ ਅਸੀਂ ਵੀ YouTube ਤੇ ਆਉਣਾ ਚਾਹੁੰਦੇ ਹਾਂ। ਕਈ ਭੈਣਾਂ ਦੇ ਕਮੈਂਟ ਆਏ ਸੀ, ਹਨਾ, ਅਸੀਂ ਵੀ ਚੈਨਲ ਬਣਾਉਣਾ ਚਾਹੁੰਦੇ ਹੈਗੇ। ਤੇ ਆਪਾਂ ਇਹਨਾਂ ਸਾਰੀਆਂ ਗੱਲਾਂ ਬਾਰੇ ਥੋੜੀ ਜਿਹੀ ਡਿਸਕਸ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਚਲੋ ਜੀ, ਪਹਿਲਾਂ ਤਾਂ ਚੈਨਲ ਬਾਰੇ ਗੱਲ ਕਰਦੇ ਹਾਂ ਕਿ ਚੈਨਲ ਕਿਵੇਂ ਬਣਾਇਆ ਸੀ ਮੈਂ, ਹਨਾ। ਚੈਨਲ ਬਈ ਮੈਂ YouTube ਤੋਂ ਦੇਖ ਕੇ ਹੀ ਬਣਾਇਆ ਸੀ। YouTube ਤੇ ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ ਮਿਲ ਜਾਣਗੀਆਂ ਕਿ ਕਿਸ ਤਰ੍ਹਾਂ ਆਪਾਂ ਜਿਹੜਾ YouTube ਤੇ ਚੈਨਲ ਬਣਾ ਸਕਦੇ ਹਾਂ। ਜੇਕਰ ਤੁਹਾਡੇ ਕੋਲ ਇੱਕ ਸਮਾਰਟਫੋਨ ਹੈ, ਹਨਾ, ਤਾਂ ਫਿਰ ਤੁਹਾਡੀ ਜਿਹੜੀ ਈਮੇਲ ਆਈਡੀ ਹੈ ਤਾਂ ਬਣੀ ਹੋਊਗੀ ਤੇ ਉਸ ਈਮੇਲ ਆਈਡੀ ਤੇ ਆਪਾਂ ਚੈਨਲ ਹੈ ਜਿਹੜਾ ਉਹ ਬਣਾ ਸਕਦੇ ਹਾਂ YouTube ਤੇ, ਠੀਕ ਹੈ ਜੀ। ਤੁਸੀਂ ਕੋਈ ਵੀ ਵੀਡੀਓ ਦੇਖ ਲਿਓ, ਕੋਈ ਵਧੀਆ ਤੋਂ ਵਧੀਆ ਵੀਡੀਓ ਪਈਆਂ ਨੇ ਜਿਹਨਾਂ ਤੁਹਾਨੂੰ ਈਜ਼ੀਲੀ ਸਮਝ ਆ ਜਾਊਗਾ ਕਿ ਕਿਵੇਂ ਆਪਾਂ ਜਿਹੜਾ ਆਪਣਾ ਚੈਨਲ ਬਣਾਉਣਾ ਹੈਗਾ, ਠੀਕ ਹੈ ਜੀ। ਸੋ ਦੂਜੇ ਨੰਬਰ ਤੇ ਇਹ ਵੀ ਚੈਨਲ ਗਰੋ ਕਿਵੇਂ ਕੀਤਾ ਸੀ ਇੰਨਾ ਛੇਤੀ ਮੇਰਾ, ਕਿਸ ਤਰ੍ਹਾਂ ਮੈਂ ਜਿਹੜਾ ਚੈਨਲ ਆਪਣਾ ਮੋਨੇਟਾਈਜ਼ ਕਰ ਲਿਆ ਸੀ ਥੋੜੇ ਜਿਹੇ ਟਾਈਮ ਦੇ ਵਿੱਚ ਹੀ। ਇਹਦੇ ਵਿੱਚ ਵੀਰੇ ਸਭ ਤੋਂ ਵੱਡਾ ਰੋਲ ਹੁੰਦਾ ਹੈਗਾ ਕਿ ਆਪਾਂ ਲਗਾਤਾਰ ਵੀਡੀਓ ਪਾਉਣੀ ਹੁੰਦੀ ਹੈ। ਜੇ ਆਪਾਂ ਡੇਲੀ ਪਾਉਣੀ ਸ਼ੁਰੂ ਕਰਤੀ ਤਾਂ ਡੇਲੀ ਪਾਉਣੀ ਪੈਂਦੀ ਹੈ। ਜੇ ਆਪਾਂ 3 ਦਿਨ ਛੱਡ ਕੇ ਪਾਉਣੇ ਆ ਤਾਂ 3 ਦਿਨ ਛੱਡ ਕੇ ਪਾਉਣੀ ਹੀ ਪਾਉਣੀ ਹੈ। ਹਫਤਾ ਛੱਡ ਕੇ ਪਾਉਣੀ ਸਟਾਰਟ ਕਰ ਦੋ ਤਾਂ ਹਫਤਾ ਛੱਡ ਕੇ ਪਾਉਣੀ ਹੀ ਪਾਉਣੀ ਹੁੰਦੀ ਹੈ। ਤੁਸੀਂ ਸਟਾਰਟਿੰਗ ਦੇ ਵਿੱਚ ਇਹ ਸੋਚ ਕੇ ਚੱਲੋ ਕਿ ਤੁਸੀਂ ਕਿੰਨੇ ਦਿਨਾਂ ਬਾਅਦ ਵੀਡੀਓ ਪਾਉਣੀ ਹੈ, ਠੀਕ ਹੈ ਜੀ। ਜੇ ਤੁਹਾਡੇ ਕੋਲ ਟਾਈਮ ਹੈਗਾ ਡੇਲੀ ਤੁਸੀਂ ਪਾ ਸਕਦੇ ਹੋ, ਤੁਸੀਂ ਡੇਲੀ ਪਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ ਜੀ। ਤੇ ਬਈ ਮੈਂ 3 ਦਿਨ ਛੱਡ ਕੇ ਵੀਡੀਓ ਪਾਉਂਦੀ ਹੁੰਦੀ ਸਟਾਰਟਿੰਗ ਦੇ ਵਿੱਚ, 3 ਦਿਨ ਛੱਡ ਕੇ ਹੀ ਪਾਉਂਦੀ ਹੁੰਦੀ ਸੀਗੀ। ਕਈ ਵਾਰੀ ਹਨਾ ਡਿੱਕਾ ਮੜਿੱਕਾ ਹੁੰਦਾ ਤਾਂ ਆਪਾਂ 4 ਦਿਨ ਛੱਡ ਕੇ, 5 ਦਿਨ ਛੱਡ ਕੇ ਹੀ ਪਾ ਸਕਦੇ ਆ। ਐਦਾਂ ਕੋਈ ਨਹੀਂ ਹੈਗਾ ਕਿ ਫਿਰ ਆਪਣਾ ਚੈਨਲ ਹੈ ਜਿਹੜਾ ਉਹ ਨਹੀਂ ਚੱਲਦਾ, ਬਿਲਕੁਲ ਡੈਡ ਹੀ ਹੋ ਜਾਊਗਾ। ਮਜਬੂਰੀ ਦੇ ਵਿੱਚ ਹੋ ਸਕਦਾ ਕਈ ਵਾਰੀ ਲੇਟ ਵੀ ਹੋ ਸਕਦਾ ਹਨਾ, ਆਪਾਂ ਇੱਕ ਦਿਨ ਪਹਿਲਾਂ ਵੀ ਪਾ ਸਕਦੇ ਹਾਂ ਜੇਕਰ ਆਪਣੇ ਕੋਲ ਟਾਈਮ ਹੈਗਾ। ਪਰ ਜਿਵੇਂ ਜਿਵੇਂ ਤੁਹਾਡਾ ਚੈਨਲ ਮੋਨੇਟਾਈਜ਼ ਹੋ ਗਿਆ, ਤੁਹਾਡੇ ਨਾਲ ਤੁਹਾਡੀ YouTube family ਬਣ ਗਈ ਹਨਾ, ਤੁਹਾਡੀ ਸਬਸਕ੍ਰਾਈਬਰਸ ਗੇਨ ਹੋ ਗਏ, ਤਾਂ ਫਿਰ ਉਹਨਾਂ ਨੂੰ ਵੇਟ ਹੁੰਦੀ ਹੈ ਕਿ ਆਪਾਂ ਕਿਹੜੇ ਟਾਈਮ ਤੇ ਵੀਡੀਓ ਪਾਉਂਦੇ ਆ, ਆਪਾਂ ਕਿਸ ਦਿਨ ਵੀਡੀਓ ਪਾਉਂਦੇ ਆ, ਕਿੰਨੇ ਦਿਨ ਛੱਡ ਕੇ ਪਾਉਂਦੇ ਆ। ਤਾਂ ਫਿਰ ਉਹ ਕਿ ਆਪਣੀ ਵੀਡੀਓ ਦੇਖਣ ਦੇ ਚਾਹਵਾਨ ਹੁੰਦੇ ਨੇ ਨਾ, ਇੰਤਜ਼ਾਰ ਕਰਦੇ ਨੇ। ਫਿਰ ਆਪਾਂ ਇੱਕ ਟਾਈਮ ਰੱਖਣਾ ਹੈਗਾ, ਆਪਾਂ ਉਸੇ ਟਾਈਮ ਤੇ ਹੀ ਵੀਡੀਓ ਜਿਹੜੀ ਅਪਲੋਡ ਕਰਨੀ ਹੁੰਦੀ ਹੈਗੀ, ਓਨੇ ਦਿਨਾਂ ਬਾਅਦ ਹੀ ਕਰਨੀ ਹੁੰਦੀ ਹੈ, ਕਿਉਂਕਿ ਆਪਣੀ ਫੈਮਿਲੀ ਬਣੀ ਆ, ਉਹ ਆਪਾਂ ਨੂੰ ਦੇਖਣਾ ਪਸੰਦ ਕਰਦੇ ਨੇ, ਤਾਂ ਫਿਰ ਉਹ ਓਨੇ ਟਾਈਮ ਤੇ ਹੀ ਆਪਣੀ ਵੀਡੀਓ ਦੀ ਜਿਹੜੀ ਵੇਟ ਕਰਨਗੇ। ਜੇ ਆਪਾਂ ਹਨਾ ਕੋਈ ਵੀਡੀਓ ਕਿੰਨੇ ਵਜੇ ਪਾਤੀ, ਕੋਈ ਕਿੰਨੇ ਵਜੇ ਪਾਤੀ, ਤਾਂ ਫਿਰ ਉਹ ਜਿਹੜੀ ਆਪਣੀ YouTube family ਹੈ ਉਹਨਾਂ ਨੂੰ ਪਤਾ ਨਹੀਂ ਲੱਗੂਗਾ ਹਨਾ ਕਿ ਆਪਾਂ ਕੀ ਕਰੀ ਜਾਂਦੇ ਹਾਂ, ਕਿੰਨੇ ਵਜੇ ਆਪਾਂ ਵੀਡੀਓ ਪਾਉਣੀ ਹੈਗੀ। ਸੋ ਟਾਈਮ ਤੇ ਜਿਹੜਾ ਦਿਨ ਹੈ ਉਹ ਤੁਸੀਂ ਸੋਚ ਕੇ ਰੱਖੋ ਕਿ ਤੁਸੀਂ ਕਿੰਨੇ ਦਿਨਾਂ ਬਾਅਦ ਵੀਡੀਓ ਪਾਉਣੀ ਹੈ ਤੇ ਕਿੰਨੇ ਵਜੇ ਪਾਉਣੀ ਹੈ, ਠੀਕ ਹੈ ਜੀ। ਤੇ ਹੁਣ ਗੱਲ ਕਰਦੇ ਹਾਂ ਆਪਾਂ ਇਨਕਮ ਦੀ। ਇਨਕਮ ਵੀਰੇ ਵਿਊ ਦੇ ਹਿਸਾਬ ਨਾਲ ਹੁੰਦੀ ਹੈ, ਜਿੰਨੇ ਕਿ ਆਪਣੇ ਵੀਡੀਓ ਤੇ ਵਿਊ ਆਉਂਦੇ ਨੇ ਹਨਾ। ਤੁਸੀਂ ਹਿਸਾਬ ਲਾ ਸਕਦੇ ਹੋ ਕਿ ਵਿਊ ਦੇ ਹਿਸਾਬ ਨਾਲ, ਜਿਵੇਂ ਕਿ ਹਨਾ 5000 ਵਿਊ ਆਪਣੀ ਵੀਡੀਓ ਤੇ ਤਾਂ ਕਿਤੇ ਜਾ ਕੇ ਆਪਣਾ $1 ਬਣਦਾ ਹੈਗਾ, ਠੀਕ ਹੈ ਜੀ। ਇਹ ਨਹੀਂ ਹੈਗਾ ਗਾ ਕਿ 1000 ਵਿਊ ਦੇ ਹਿਸਾਬ ਨਾਲ ਆਪਾਂ ਨੂੰ ਮਿਲਦੇ ਨੇ ਜਾਂ 500 ਵਿਊ ਆ ਗਿਆ ਉਹਦੇ ਵੀ ਪੈਸੇ ਮਿਲਦੇ ਨੇ ਆਪਾਂ ਨੂੰ। ਜੇ ਕਿਤੇ 5000 ਆਪਣੇ ਵਿਊ ਹੁੰਦਾ ਤਾਂ ਕਿਤੇ ਜਾ ਕੇ $1 ਬਣਦਾ। ਸੋ ਹੁਣ ਡਾਲਰ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਕਿੰਨੇ ਦਾ ਹੈਗਾ, ਹਨਾ। ਬਾਕੀ ਇੱਕ ਇਹ ਗੱਲ ਹੁੰਦੀ ਹੈ ਵੀਰੇ, ਆਪਣੀ ਵੀਡੀਓ ਕਿੱਥੇ ਦੇਖੀ ਜਾ ਰਹੀ ਹੈ, ਕਿਹੜੀ ਕੰਟਰੀ ਦੇ ਵਿੱਚ ਦੇਖੀ ਜਾ ਰਹੀ ਹੈ, ਹਨਾ। ਜਿਵੇਂ US ਹੋ ਗਿਆ, ਹਨਾ, UK ਹੋ ਗਿਆ, ਇਹਨਾਂ ਕੰਟਰੀਆਂ ਦੇ ਵਿੱਚ ਜ਼ਿਆਦਾ ਡਾਲਰ ਬਣਦੇ ਨੇ। ਸੋ ਆਪਾਂ ਨੂੰ ਪਤਾ ਹੀ ਹੈ, ਆਪਾਂ Punjabi ਦੇ ਵਿੱਚ ਵੀਡੀਓ ਬਣਾਉਣਾ ਤਾਂ ਆਪਣੇ Punjabi ਹੀ ਆਪਣੀ ਵੀਡੀਓ ਦੇਖਦੇ ਨੇ। ਸੋ ਆਪਣੇ ਡਾਲਰ ਹੈ ਜਿਹੜੇ ਇੱਥੋਂ ਹੀ ਬਣਦੇ ਨੇਗੇ, ਇੱਥੋਂ ਵਾਲੀਆਂ ਵੀਡੀਓ ਤੇ, ਸੋ ਘੱਟ ਬਣਦੇ ਨੇਗੇ। ਜੇ ਆਪਾਂ ਆਪਣੀ ਵੀਡੀਓ ਬਾਹਰਲੀ ਕੰਟਰੀ 'ਚ ਦੇਖੀਆਂ ਜਾਣ ਤਾਂ ਆਪਾਂ ਨੂੰ ਜ਼ਿਆਦਾ ਡਾਲਰ ਬਣਦੇ ਨੇ, ਠੀਕ ਹੈ ਜੀ। ਸੋ ਹੁਣ ਗੱਲ ਕਰਦੇ ਹਾਂ ਕਿ ਸਬਸਕ੍ਰਾਈਬਰਸ ਨਾਲ ਦਾ ਕੀ ਰੋਲ ਹੁੰਦਾ, ਕਿ ਜੇ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਬੋਲਦੇ ਹਾਂ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਹਨਾ, ਇਹਨਾਂ ਚੀਜ਼ਾਂ ਦਾ ਕੀ ਰੋਲ ਹੈਗਾ। ਇਹਨਾਂ ਵੀਰੇ ਸਬਸਕ੍ਰਾਈਬਰਸ ਦਾ ਰੋਲ ਹੈਗਾ ਮੇਨ ਕਿ ਸਬਸਕ੍ਰਾਈਬਰ ਨਾਲ ਆਪਾਂ ਨੂੰ ਇੱਕ ਪੋਜ਼ਿਟਿਵਿਟੀ ਮਿਲਦੀ ਆ, ਉਹਦੇ ਆਪਾਂ ਨੂੰ ਪੈਸੇ ਨਹੀਂ ਮਿਲਦੇ ਸਬਸਕ੍ਰਾਈਬਰ ਦੇ ਵੀ ਕਿੰਨੇ ਸਬਸਕ੍ਰਾਈਬਰ ਨੇ ਉਹਦੇ ਮਗਰ ਕੋਈ ਪੈਸਾ ਨਹੀਂ ਮਿਲਦਾ। ਬਸ ਇੱਕ ਜਿਹੜਾ ਉਹ ਕ੍ਰਾਈਟੇਰੀਆ ਹੁੰਦਾ ਉਹ ਆਪਾਂ ਨੂੰ ਕੰਪਲੀਟ ਕਰਨਾ ਪੈਂਦਾ ਕਿ 1000 ਕੰਪਲੀਟ ਕਰਨਾ ਪੈਂਦਾ ਆਪਾਂ ਨੂੰ ਚੈਨਲ ਮੋਨੀਟਾਈਜ਼ ਕਰਨ ਵਾਸਤੇ, ਠੀਕ ਹੈ ਜੀ। ਹੁਣ ਗੱਲ ਕਰਦੇ ਆਪਾਂ ਲਾਈਕ ਦੀ। ਲਾਈਕ ਆਪਾਂ ਕਹਿੰਦੇ ਹਾਂ ਹਰੇਕ ਵੀਡੀਓ ਦੇ ਵਿੱਚ ਵੀਡੀਓ ਨੂੰ ਲਾਈਕ ਕਰੋ, ਉਹਦੇ ਨਾਲ ਵੀ ਇੱਕ ਆਪਾਂ ਨੂੰ ਪੋਜ਼ਿਟਿਵਿਟੀ ਮਿਲਦੀ ਹੈ, ਹੋਰ ਕੁਝ ਨਹੀਂ ਮਿਲਦਾ ਹੈਗਾ। ਇੱਕ ਆਪਣੀ ਆਪਣੀ YouTube family ਨਾਲ ਬੌਂਡਿੰਗ ਬਣ ਜਾਂਦੀ ਹੈ, ਹਨਾ। ਆਪਾਂ ਨੂੰ ਪਤਾ ਲੱਗਦਾ ਕਿ ਕਿੰਨੇ ਲੋਕ ਆਪਾਂ ਨੂੰ ਪਿਆਰ ਕਰ ਰਹੇ ਨੇ, ਆਪਣੀ ਵੀਡੀਓ ਕਿੰਨੇ ਲੋਕਾਂ ਨੂੰ ਪਸੰਦ ਆ ਰਹੀ ਹੈਗੀ, ਇਸ ਚੀਜ਼ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਹੈਗਾ। ਤੇ ਨਾਲ ਨਾਲ ਕਮੈਂਟ ਦੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਕਿੰਨੇ ਕੁ ਲੋਕ ਆਪਾਂ ਨੂੰ ਲਾਈਕ ਡਿਸਲਾਈਕ ਕਰਦੇ ਨੇ, ਹਨਾ। ਕਮੈਂਟ ਦੇ ਨਾਲ ਕਈ ਬੈਡ ਕਮੈਂਟ ਕਰਦੇ ਨੇ, ਉਹਦੇ ਬਾਰੇ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਣੀ ਵੀਡੀਓ ਦੇ ਵਿੱਚ ਆਹ ਕਮੀ ਹੈਗੀ, ਹਨਾ। ਕੋਈ ਰੀਅਲ ਹੁੰਦਾ, ਸੱਚੀ ਕਮੈਂਟ ਕਰਦਾ ਹੁੰਦਾ, ਹਨਾ, ਵੀ ਆਪਣੀ ਵੀਡੀਓ 'ਚ ਗਲਤੀ ਕੱਢਦਾ ਤਾਂ ਆਪਾਂ ਨੂੰ ਉਸ ਚੀਜ਼ ਦਾ ਪਤਾ ਲੱਗਦਾ ਰਹਿੰਦਾ ਗਾ। ਜੇ ਪੋਜ਼ਿਟਿਵ ਕਮੈਂਟ ਆਉਂਦੇ ਤਾਂ ਵੀ ਆਪਾਂ ਨੂੰ ਪਤਾ ਲੱਗਦਾ ਕਿ ਆਪਣੀ ਵੀਡੀਓ ਸੋਹਣੀ ਬਣੀ ਹੋਈ ਹੈ, ਠੀਕ ਹੈ ਜੀ, ਹੈਲਪਫੁਲ ਹੈ ਆਪਣੀ ਵੀਡੀਓ ਕਿਸੇ ਲਈ, ਠੀਕ ਹੈ। ਹੁਣ ਆਪਾਂ ਗੱਲ ਕਰ ਦਿਆਂਗੇ ਕਿ ਵੀਡੀਓ ਨੂੰ ਕਈ ਵੀ ਆਪਾਂ ਯੂਟਿਊਬਰ ਦੇਖਦੇ ਹਾਂ, ਹਨਾ, ਵੀਡੀਓ ਨੂੰ ਮੱਲੋ ਮੱਲੀ ਲੰਬੀ ਖਿੱਚ ਕੇ ਲਿਜਾਂਦੇ ਨੇ ਉਹ, ਕਿ ਹੋਰ ਹੀ ਹਨਾ ਪਹਿਲਾਂ ਗੱਲਾਂ ਕਰੀ ਜਾਣਗੇ, ਜਿਹੜਾ ਮੇਨ ਟੌਪਿਕ ਹੈ ਉਹ ਤੇ ਗੱਲ ਨਹੀਂ ਕਰਦੇ ਹੈਗੇ ਗੇ, ਹਨਾ, ਵੀ ਗੱਲ ਨੂੰ ਥੋੜ੍ਹਾ ਜਿਹਾ ਉਲਝਾ ਕੇ ਵੱਡੀ ਲੰਮੀ ਲੈ ਜਾਂਦੇ ਨੇ ਵੀਡੀਓ ਨੂੰ, 10-15 ਮਿੰਟਾਂ ਦੀ ਬਣਾ ਦਿੰਦੇ ਨੇ, ਹਨਾ। ਆਪਾਂ ਸੋਚਦੇ ਹਾਂ ਕਿ ਯਾਰ ਇੰਨੀ ਲੰਬੀ ਕਿਉਂ ਖਿੱਚ ਰਿਹਾ ਇਹ ਵੀਡੀਓ, ਮੇਨ ਗੱਲ ਕਿਉਂ ਨਹੀਂ ਕਰਦਾ ਹੈਗਾ ਗਾ। ਸੋ ਇਹਦਾ ਵੀ ਵੀਰੇ ਰੋਲ ਹੁੰਦਾ ਇੱਕ, ਜੇ ਆਪਾਂ 10 ਮਿੰਟਾਂ ਤੋਂ ਉੱਪਰ ਜਾਂ 9 ਮਿੰਟਾਂ ਤੋਂ ਉੱਪਰ ਆਪਾਂ ਵੀਡੀਓ ਪਾਉਣੇ 10 ਦੀ 9 ਮਿੰਟਾਂ ਦੀ, ਤਾਂ ਜਿਹੜੀ ਮਲਟੀਪਲ ਐਡ ਹੁੰਦੀ ਆ ਉਹ ਲੱਗਦੀ ਆ ਆਪਣੀ ਵੀਡੀਓ ਤੇ, ਤੇ ਐਡ ਦੇ ਹੀ ਆਪਾਂ ਨੂੰ ਪੈਸੇ ਮਿਲਦੇ ਨੇ, ਠੀਕ ਹੈ ਜੀ। ਵਿਊ ਜਿਵੇਂ ਆਪਾਂ ਕਿਹਾ 5000 ਵਿਊ, 5000 ਵਿਊ ਤੇ ਕਿੰਨੀਆਂ ਐਡਾਂ ਚੱਲਣਗੀਆਂ, ਉਹ ਐਡਾਂ ਦੇ ਹਿਸਾਬ ਨਾਲ ਐਡ ਦੇ ਆਪਾਂ ਨੂੰ ਪੈਸੇ ਮਿਲਦੇ ਨੇ। ਸੋ ਜੇ ਆਪਾਂ ਵੀਡੀਓ 10 ਮਿੰਟਾਂ ਦੀ 9 ਮਿੰਟਾਂ ਦੀ ਬਣਾਵਾਂਗੇ ਤਾਂ ਉਹ 'ਤੇ 3 ਐਡਾਂ ਲੱਗ ਜਾਂਦੀਆਂ ਨੇ, 2 ਐਡਾਂ ਲੱਗ ਜਾਂਦੀਆਂ ਨੇ, ਹਨਾ, ਮਲਟੀਪਲ ਐਡ ਲੱਗ ਜਾਂਦੀ ਹੈ। ਤੇ ਬਾਕੀ ਐਡ ਇੱਕ ਹੁੰਦੀ ਸਕਿੱਪ ਕਰਨ ਵਾਲੀ ਐਡ ਹੁੰਦੀ ਹੈ, ਇੱਕ ਬਿਨਾਂ ਸਕਿੱਪ ਵਾਲੀ ਸਕਿੱਪ ਨਹੀਂ ਹੁੰਦੀ ਹੁੰਦੀ, ਉਹ 'ਤੇ ਵੀ ਡਿਪੈਂਡ ਹੁੰਦਾ ਬਈ ਉਹਦੇ ਨਾਲ ਵੀ ਜਿਹੜਾ ਡਾਲਰ ਹੁੰਦੇ ਨੇਗੇ, ਹਨਾ, ਉਹ ਬਣਦੇ ਨੇਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਮੇਰਾ ਚੈਨਲ ਕਿੰਨੇ ਟਾਈਮ ਦੇ ਵਿੱਚ ਮੋਨੇਟਾਈਜ਼ ਹੋ ਗਿਆ ਸੀ। ਬਈ ਮੇਰਾ ਚੈਨਲ 5 ਮਹੀਨਿਆਂ ਦੇ ਵਿੱਚ ਮੋਨੇਟਾਈਜ਼ ਹੋ ਗਿਆ ਸੀਗਾ।
ਮਤਲਬ ਕਿ ਜਿਹੜਾ ਸਬਸਕ੍ਰਾਈਬਰ ਸੀ ਉਹ ਤਾਂ ਮੇਰੇ ਹੋ ਗਏ ਸੀ 2000 ਦੇ ਕਰੀਬ 5 ਮਹੀਨਿਆਂ ਦੇ ਵਿੱਚ, ਪਰ ਜਿਹੜਾ ਵਾਚ ਟਾਈਮ ਸੀਗਾ ਉਹ ਕੰਪਲੀਟ ਕਰਨਾ ਥੋੜ੍ਹਾ ਜਿਹਾ ਔਖਾ ਹੁੰਦਾ ਆਪਾਂ ਨੂੰ, ਪਰ ਹੋ ਜਾਂਦਾ ਉਹ ਵੀ, ਹਨਾ। ਥੋੜ੍ਹਾ ਜਿਹਾ ਯਕੀਨ ਰੱਖੋ, ਹਨਾ, ਕਿ ਹਾਂ ਆਪਾਂ ਕਰ ਲਾਂਗੇ, ਤੇ ਵੀਡੀਓ ਨੂੰ ਜਿਹੜਾ ਕੰਟੀਨਿਊ ਤੁਸੀਂ ਅਪਲੋਡ ਕਰਦੇ ਰਹੋ, ਵੀਡੀਓ ਦੀ ਜਿਹੜੀ ਕੁਆਲਿਟੀ ਆ ਉਹਨੂੰ ਇੰਪਰੂਵ ਕਰਦੇ ਰਹੋ ਦਿਨ ਪਰ ਦਿਨ, ਹਨਾ। ਆਪਾਂ ਕੋਸ਼ਿਸ਼ ਕਰੋ ਕਿ ਅੱਜ ਜਿਹੜੀ ਵੀਡੀਓ ਪਾਈ ਹੈ, ਕੱਲ੍ਹ ਵਾਲੀ ਵੀਡੀਓ ਇਹ ਤੋਂ ਥੋੜ੍ਹੀ ਜਿਹੀ ਜ਼ਿਆਦਾ ਵਧੀਆ ਹੋਵੇ, ਹਨਾ, ਪਰਸੋਂ ਵਾਲੀ ਉਸ ਤੋਂ ਜ਼ਿਆਦਾ ਵਧੀਆ ਹੋਵੇ, ਤਾਂ ਆਪਾਂ ਨੂੰ ਨਾਲ ਨਾਲ ਇੰਪਰੂਵਮੈਂਟ ਹੁੰਦੀ ਜਾਂਦੀ ਹੈ। ਜਿਵੇਂ ਜਿਵੇਂ ਆਪਣੇ ਸਬਸਕ੍ਰਾਈਬਰ ਵੱਧਦੇ ਜਾਂਦੇ ਨੇ, ਉਵੇਂ ਉਵੇਂ ਆਪਣੀ ਵੀਡੀਓ ਦੀ ਜਿਹੜੀ ਕੁਆਲਿਟੀ ਹੈ ਉਹ ਵੀ ਇੰਪਰੂਵ ਹੁੰਦੀ ਜਾਂਦੀ ਹੈਗੀ, ਹਨਾ। ਤੇ 5 ਮਹੀਨਿਆਂ ਦੇ ਵਿੱਚ ਮੇਰਾ ਚੈਨਲ ਹੈ ਜਿਹੜਾ ਮੋਨੀਟਾਈਜ਼ ਹੋ ਗਿਆ ਸੀਗਾ, ਤੇ ਜਿਹੜੇ ਵਾਚ ਟਾਈਮ ਹੈ ਉਹ ਵੀ ਪੂਰਾ ਹੋ ਗਿਆ ਸੀ, ਠੀਕ ਹੈ ਜੀ। ਸਬਸਕ੍ਰਾਈਬਰ ਥੋੜ੍ਹੇ ਜਲਦੀ ਪਹਿਲਾਂ ਪੂਰੇ ਹੋ ਜਾਂਦੇ ਨੇ, ਪਰ ਜਿਹੜੀ ਵਾਚ ਟਾਈਮ ਹੈ ਉਹ ਥੋੜ੍ਹਾ ਜਿਹਾ ਔਖਾ ਹੁੰਦਾ ਪੂਰਾ ਕਰਨਾ। ਸੋ ਜੇਕਰ ਤੁਸੀਂ ਵੀਡੀਓ ਨੂੰ, ਹਨਾ, 10 ਕੁ ਮਿੰਟਾਂ ਦੀ ਲੈ ਕੇ ਚੱਲੋਗੇ ਤਾਂ ਸਹੀ ਚੱਲੂਗਾ। 10 ਮਿੰਟਾਂ ਦੀ ਵੀਡੀਓ ਨਾ ਹੀ ਤਾਂ ਵੱਡੀ ਮੰਨੀ ਜਾਂਦੀ ਹੈ ਤੇ ਨਾ ਹੀ ਜ਼ਿਆਦਾ ਛੋਟੀ ਮੰਨੀ ਜਾਂਦੀ ਹੈ। ਉਹਦੇ ਨਾਲ ਤੁਹਾਡਾ ਜਿਹੜਾ ਵਾਚ ਟਾਈਮ ਹੈ ਉਹ ਵੀ ਪੂਰਾ ਹੋ ਜਾਊਗਾ ਤੇ ਤੁਹਾਡਾ ਜਿਹੜਾ YouTube ਦਾ ਕ੍ਰਾਈਟੇਰੀਆ ਉਹ ਵੀ ਸਾਰਾ ਕੰਪਲੀਟ ਹੋ ਜਾਊਗਾ ਤੇ ਤੁਹਾਡਾ ਚੈਨਲ ਹੈ ਜਿਹੜਾ ਬਹੁਤ ਛੇਤੀ ਮੋਨੀਟਾਈਜ਼ ਹੋ ਜਾਊਗਾ। ਤੇ ਇੱਕ ਗੱਲ ਮੈਂ ਇੱਥੇ ਹੋਰ ਦੱਸਦੀ ਹਾਂ ਕਿ ਜਦੋਂ ਵੀ ਤੁਸੀਂ YouTube ਤੇ ਚੈਨਲ ਬਣਾਉਣੇ ਹੋ, ਸਟਾਰਟ ਕਰਦੇ ਹੋ ਵੀਡੀਓਜ਼ ਪਾਉਣੀਆਂ, ਤਾਂ ਤੁਸੀਂ ਜਿਹੜਾ ਥੰਬਨੇਲ ਦਾ ਮੇਨ ਰੋਲ ਹੁੰਦਾ ਉਹਨੂੰ ਜ਼ਰੂਰ ਸੋਚ ਕੇ, ਬਹੁਤ ਜ਼ਿਆਦਾ ਡੀਪਲੀ ਸੋਚ ਕੇ ਬਣਾਓ ਥੰਬਨੇਲ ਨੂੰ, ਕਿ ਤੁਹਾਡੀ ਵੀਡੀਓ ਤੇ ਕੋਈ, ਹਨਾ, ਜੇ ਕਿਸੇ ਨੂੰ ਇੰਟਰਸਟ ਪੈਦਾ ਹੁੰਦਾ ਵੀ ਯਾਰ ਵੀਡੀਓ ਦੇ ਵਿੱਚ ਕੁਝ ਹੈਗਾ, ਹਨਾ, ਆਪਣੇ ਦੇਖਣ ਯੋਗ ਆ, ਆਪਾਂ ਦੇਖੀਏ, ਫਿਰ ਹੀ ਅਗਲਾ ਕਲਿੱਕ ਕਰਦਾ। ਸੋ ਥੰਬਨੇਲ ਸੋਚ ਸਮਝ ਕੇ ਸੋਹਣਾ ਲਿਖਿਆ ਕਰੋ। ਉਹਦੇ ਉੱਤੇ ਲਿਖਣ ਵਾਲੇ ਜਿਹੜਾ ਕੁਝ ਵੀ ਲਿਖਦੇ ਹੋ ਤੁਸੀਂ, ਜੇ ਤੁਸੀਂ ਬਲੌਗ ਪਾਉਣੇ ਹੋ, ਬਲੌਗ ਦੇ ਵਿੱਚ ਕੁਝ ਵੀ ਤੁਹਾਡੇ ਨਾਲ ਇੱਕ ਦਿਨ ਦੇ ਵਿੱਚ ਦਿਨ ਦਾ ਬਲੌਗ ਪਾਉਣੇ ਹੋ, ਉਹਦੇ ਦਿਨ ਦੇ ਵਿੱਚ ਕੁਝ ਵੀ ਇੰਟਰਸਟਿੰਗ ਹੋਇਆਗਾ ਤਾਂ ਉਹਦੇ ਬਾਰੇ ਜ਼ਰੂਰ ਲਿਖੋ ਥੰਬਨੇਲ ਤੇ ਕਿ ਅੱਜ ਸਾਡੇ ਨਾਲ ਇਹ ਗੱਲ ਹੋਈ, ਹਨਾ। ਜੇ ਕੋਈ ਤੁਹਾਡੇ ਨਾਲ ਘਟਨਾ ਹੋਈ ਆ ਉਹਦੇ ਬਾਰੇ ਲਿਖੋ, ਅੱਜ ਐਵੇਂ ਹੋਇਆ, ਹਨਾ। ਜੇ ਤੁਸੀਂ ਕੋਈ ਚੀਜ਼, ਹਨਾ, ਕੋਈ ਖੁਸ਼ੀ ਮਨਾਈ ਆ ਉਹਦੇ ਬਾਰੇ ਲਿਖੋ, ਅੱਜ ਅਸੀਂ ਆਹ ਚੀਜ਼ ਮਨਾਈ। ਸੋ ਥੰਬਨੇਲ ਦਾ ਬਹੁਤ ਵੱਡਾ ਰੋਲ ਹੁੰਦਾ ਹੈਗਾ ਵੀਡੀਓ ਦੇ ਵਿੱਚ, ਜਿਹਦੇ ਜ਼ਰੀਏ ਕਿ ਆਪਣੀ ਵੀਡੀਓ ਕਲਿੱਕ ਕੀਤੀ ਜਾਂਦੀ ਹੈ, ਹਨਾ ਜੀ। ਤੇ ਥੰਬਨੇਲ ਬਣਾਉਣਾ ਵੀ ਤੁਸੀਂ ਜਿਹੜਾ ਕਿਸੇ ਵੀ YouTube ਤੇ ਕੋਈ ਵੀਡੀਓ ਦੇਖ ਕੇ ਉਹਦੇ ਥਰੂ ਸਿੱਖ ਸਕਦੇ ਹੋਗੇ ਕਿ ਥੰਬਨੇਲ ਕਿੱਦਾਂ ਬਣਾਉਣਾ ਹੈਗਾ। ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ ਮਿਲ ਜਾਣਗੀਆਂ ਕਿ ਥੰਬਨੇਲ ਕਿੱਦਾਂ ਬਣਾਉਣਾ ਹੈਗਾ, ਤੁਹਾਨੂੰ ਬਣਾਉਣਾ ਆ ਜਾਊਗਾ ਈਜ਼ੀਲੀ। ਸੋ ਜਿਹੜੀਆਂ ਭੈਣਾਂ ਚੈਨਲ ਬਣਾਉਣਾ ਚਾਹੁੰਦੀਆਂ ਨੇ, ਹਨਾ, ਸੋਚਦੀਆਂ ਪਈਆਂ ਨੇ, ਤਾਂ ਜ਼ਰੂਰ ਬਣਾਓ ਵੀਰੇ ਤੁਸੀਂ ਵੀ ਚੈਨਲ, ਹਨਾ, ਜ਼ਰੂਰ ਇੱਕ ਦਿਨ ਕਾਮਯਾਬ ਹੋਵੋਗੀਆਂ, ਹਨਾ। ਤੇ ਮਿਹਨਤ ਕਰਦੇ ਰਹੋ, ਮਿਹਨਤ ਨੂੰ ਫਲ ਲਾਉਣਾ ਵਾਹਿਗੁਰੂ ਦਾ ਕੰਮ ਹੈ, ਹਨਾ। ਬਾਕੀ ਇੱਕ ਦੂਜੇ ਨੂੰ ਸਪੋਰਟ ਜ਼ਰੂਰ ਕਰਦੇ ਰਹੋ, ਚਾਹੇ YouTube ਹੈ, ਚਾਹੇ ਆਮ ਜ਼ਿੰਦਗੀ ਹੈ, ਹਨਾ, ਚਾਹੇ ਕੋਈ ਕਿਸੇ ਦਾ ਹੋਰ ਕੋਈ ਕੰਮ ਹੈਗਾ, ਹਨਾ, ਕਾਰੋਬਾਰ ਹੈ। ਤੇ ਚਲੋ ਜੀ, ਜੇਕਰ ਨਿਊ ਆਏ ਹੋ ਚੈਨਲ ਤੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਨਾਲ ਲਾਈਕ ਕਰ ਦਿਓ ਵੀਡੀਓ ਨੂੰ ਤੇ ਕਮੈਂਟ ਕਰਕੇ ਦੱਸਿਓ ਸੋਹਣਾ ਜਿਹਾ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ। ਤੇ ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜੀ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।